ਵਾਰਿਸ Punjab ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਪਿਛਲੇ ਦਿਨੀ ਖਾਲਸਾ ਵਹੀਰ ਨਾਂ ਤੇ ਜੋ ਯਾਤਰਾ ਆਰੰਭ ਕੀਤੀ ਗਈ, ਉਹ ਯਾਤਰਾ ਮਿਤੀ 11 ਦਸੰਬਰ ਨੂੰ ਕਰਤਾਰਪੁਰ ਤੋਂ ਹੁੰਦੇ ਹੋਏ ਜਲੰਧਰ ਪਹੁੰਚੀ। ਖਾਲਸਾ ਵਹੀਰ ਦੇ ਸਵਾਗਤ ਲਈ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੂਰੇ ਰੂਟ ਤੇ ਸੰਗਤਾਂ ਨੇ ਸਵਾਗਤ ਕੀਤਾ, ਉੱਥੇ ਹੀ ਆਗਾਜ਼ ਐਨਜੀਓ, ਸਿੱਖ ਤਾਲਮੇਲ ਕਮੇਟੀ, ਆਲ ਇੰਡੀਆ ਹਿਊਮਨ ਰਾਈਟਸ ਅਤੇ ਹੋਰ ਕਮੇਟੀਆਂ ਦੇ ਵੱਲੋਂ ਵੀ ਇਕੱਤਰਤਾ ਕੀਤੀ ਗਈ। ਇਸ ਪੜਾਅ ਤੇ ਚਾਹ ਪਾਣੀ ਦੇ ਲੰਗਰ ਲਗਾਏ ਗਏ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਲਕੀ ਸਾਹਿਬ ਤੇ ਫੁੱਲਾਂ ਦੀ ਵਰਖਾ ਕੀਤੀ ਗਈ।
ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਨੌਜਵਾਨ ਨੇ, ਇਸ ਲਹਿਰ ਦੇ ਨਾਲ ਜੁੜੋ, ਤਾਂ ਜੋ ਸਿੱਖ ਕੌਮ ਦੀ ਚੜ੍ਹਤ ਜਿਹੜੀ ਹੈ ਪਹਿਲਾਂ ਵਾਂਗ ਬਰਕਰਾਰ ਹੋਵੇ ਤੇ ਸਾਰੇ ਵੀਰ ਡਟ ਕੇ ਉਹਨਾਂ ਦੇ ਨਾਲ ਅਸੀਂ ਖੜੇ ਹੋਈਏ ਤੇ ਨੌਜਵਾਨ ਜਿੰਨੇ ਵੀ ਨੇ, ਨਸ਼ਿਆਂ ਤੋਂ ਆਪਣੇ ਆਪ ਛੱਡ ਕੇ ਇਸ ਪਾਸੇ ਨੂੰ ਆਓ। ਇੱਕ ਗੱਲ ਮੈਂ ਹੋਰ ਜ਼ਰੂਰ ਕਹਿ ਦੇਣਾ ਚਾਹਾਂਗਾ ਕਿ ਦੇਖਾ ਦੇਖੀ ਕੋਈ ਵੀ ਅੰਮ੍ਰਿਤਪਾਨ ਕਰਨ ਲਈ ਨਾ ਜਾਓ। ਜਿਹੜਾ ਕਿ ਰਹਿਤ ਰੱਖ ਸਕਦਾ, ਉਹੀ ਵੀਰ ਭੈਣ ਸਾਡੀ ਇਹ ਅੰਮ੍ਰਿਤ ਛਕੇ। ਜਿੰਨੀ ਦੇਰ ਤੱਕ ਉਹ ਰਹਿਤ ਨਹੀਂ ਰੱਖ ਸਕਦੀ, ਉਹ ਅੰਮ੍ਰਿਤ ਨਾ ਛਕੇ। ਕੋਈ ਇੱਦਾਂ ਦੀ ਗੱਲ ਨਹੀਂ, ਕਿਉਂਕਿ ਰਹਿਤ ਰੱਖਣੀ ਜ਼ਰੂਰੀ ਹੈ। ਗੁਰੂ ਦਾ ਸਿੱਖ ਪ੍ਰੋਪਰ ਬਣਨਾ ਜ਼ਰੂਰੀ ਹੈ। ਉਹਦਾ ਜਿਹੜਾ ਪੜਾਅ ਹੈ, ਉਹ ਪਲਟਨ ਪਾਰਕ ਦੇ ਵਿੱਚ ਰੱਖਿਆ ਗਿਆ ਹੈ। ਅੱਜ ਉੱਥੇ ਪਹੁੰਚ ਕੇ ਸ਼ਾਮ ਨੂੰ 4 ਤੋਂ 8 ਵਜੇ ਤੱਕ ਉੱਥੇ ਗੁਰਮਤਿ ਸਮਾਗਮ ਵੀ ਚੱਲਣਗੇ, ਜਿੱਥੇ ਕਿ ਅਸੀਂ ਜਲੰਧਰ ਦੀ ਸੰਗਤ ਨੂੰ ਕਹਿੰਦੇ ਆ ਕਿ ਆਪਣੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਵੱਧ ਤੋਂ ਵੱਧ ਉੱਥੇ ਪਹੁੰਚੋ, ਤਾਂ ਜੋ ਉਹ ਵੀ ਸਿੱਖੀ ਦੇ ਨਾਲ ਜੁੜ ਸਕਣ। ਦੂਸਰਾ, ਕੱਲ ਸਵੇਰੇ ਜੋ ਅੰਮ੍ਰਿਤਪਾਨ ਕਰਾਇਆ ਜਾ ਰਿਹਾ, ਉਹਦੇ ਵਿੱਚ ਜੋ ਕਕਾਰਾਂ ਦੀ ਸੇਵਾ ਹੈ, ਉਹ ਸਾਰੀ ਸੇਵਾ ਸਿੱਖ ਤਾਲਮੇਲ ਕਮੇਟੀ ਤੇ ਆਗਾਜ਼ ਐਨਜੀਓ ਦੇ ਸਾਰੇ ਵੀਰ ਮਿਲ ਕੇ ਕਰ ਰਹੇ ਨੇ। ਜਿੰਨੇ ਵੀ ਕਕਾਰ ਉਹਦੇ 'ਚ ਦਿੱਤੇ ਜਾਂਦੇ ਆ, ਉਹ ਸਾਰੇ ਇਹ ਦੋਨਾਂ ਐਨਜੀਓਜ਼ ਦੇ ਵੀਰਾਂ ਵੱਲੋਂ ਦਿੱਤੇ ਜਾਣਗੇ। ਉਹਦੇ ਵਿੱਚ ਜੋ ਵੀ ਇਸ 'ਚ ਖਰਚਾ ਹੁੰਦਾ, ਸਾਰੇ ਵੀਰ ਆਪਣੇ ਦਸਵੰਧ ਚੋਂ ਕੱਢ ਕੇ ਉਹ ਜਿਹੜਾ ਖਰਚਾ ਕਰ ਰਹੇ ਨੇ। ਤੇ ਕੱਲ ਸ਼ਾਮ ਨੂੰ 4 ਵਜੇ ਇੱਕ ਮਹੱਲਾ ਵੀ ਨਿਕਲ ਰਿਹਾ ਪੂਰੇ ਸ਼ਹਿਰ ਦੇ ਵਿੱਚ, ਜੋ ਕਿ ਨਗਰ ਕੀਰਤਨ ਦੀ ਸ਼ਕਲ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਚੱਲੇਗਾ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਦੇ 'ਚ ਆ ਕੇ ਸ਼ਮੂਲੀਅਤ ਕਰਨ।
SMZ Punjab ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।